ਭੈਣ ਆਪਣੇ ਮੁੰਡੇ ਨੂੰ ਨਾਲ ਲੈ ਕੇ ਆਪਣੇ ਭਰਾ ਦੇ ਘਰ ਜਾਂਦੀ ਹੈ। ਕਈ ਵਾਰ ਡੋਰ ਬੈਲ ਵਜਾਈ ਜਾਂਦੀ ਹੈ, ਜਦੋਂ ਦਰਵਾਜ਼ਾ ਨਹੀਂ ਖੋਲ੍ਹਿਆ ਜਾਂਦਾ ਤਾਂ ਫਿਰ ਭੈਣ ਆਪਣੇ ਭਰਾ ਨੂੰ ਫੋਨ ਕਰਦੀ ਹੈ, ਪਰ ਫੋਨ ਵੀ ਕੋਈ ਅਟੈਂਡ ਨਹੀਂ ਕਰ ਰਿਹਾ ਸੀ। ਉਸ ਤੋਂ ਬਾਅਦ ਜਦੋਂ ਘਰ ਦੇ ਦਰਵਾਜ਼ੇ ਨੂੰ ਧੱਕਾ ਮਾਰਿਆ ਜਾਂਦਾ ਤਾਂ ਉਹ ਖੁੱਲ੍ਹ ਜਾਂਦਾ। ਖੁੱਲ੍ਹਣ ਤੋਂ ਬਾਅਦ ਜਦੋਂ ਫਿਰ ਭੈਣ ਆਪਣੇ ਬੇਟੇ ਨੂੰ ਲੈ ਕੇ ਘਰ ਦੇ ਅੰਦਰ ਦਾਖਲ ਹੁੰਦੀ ਹੈ ਤੇ ਜੋ ਮੰਜ਼ਰ ਉਹ ਦੇਖਦੀ ਆ, ਉਹ ਰੌਂਗਟੇ ਖੜ੍ਹੇ ਕਰਨ ਵਾਲਾ ਸੀ। ਘਰ ਦੇ ਵਿੱਚ ਖੂਨ ਹੀ ਖੂਨ ਖਿੰਡਿਆ ਹੋਇਆ ਸੀ। ਇੱਕ ਕਮਰੇ ਦੇ ਵਿੱਚ ਉਸ ਦੇ ਭਰਾ ਦੀ ਤੇ ਦੂਸਰੇ ਕਮਰੇ ਦੇ ਵਿੱਚ ਉਸ ਦੀ ਮਾਂ ਦੀ ਲਾਸ਼ ਪਈ ਸੀ। ਘਰ ਦਾ ਸਮਾਨ ਵੀ ਗਾਇਬ ਸੀ। ਹੁਣ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇਹਨਾਂ ਦਾ ਕਤਲ ਕਿਸ ਨੇ ਕਰ ਦਿੱਤਾ, ਕਿਉਂ ਕਰ ਦਿੱਤਾ? police ਤਫਤੀਸ਼ ਕਰਦੀ ਹੈ ਤੇ ਆਪਣਿਆਂ ਉੱਤੇ ਹੀ ਸ਼ੱਕ ਦੀ ਸੂਈ ਘੁੰਮਦੀ ਹੈ। ਤੇ ਉਸ ਤੋਂ ਬਾਅਦ ਫਿਰ ਜਦੋਂ ਇਸ ਕਤਲ ਦਾ ਰਾਜ਼ ਖੁੱਲ੍ਹਦਾ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਇਸ ਗੱਲ ਪਿੱਛੇ ਕੋਈ ਕਿਸੇ ਦਾ ਕਤਲ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ Mohali, Mohali ਦਾ ਫੇਸ 3V2, ਇੱਥੋਂ ਦਾ ਰਹਿਣ ਵਾਲਾ ਕੇਜੇ ਸਿੰਘ, ਜੋ ਕਿ ਇੱਕ ਸੀਨੀਅਰ ਪੱਤਰਕਾਰ ਸੀ। ਇੱਥੇ ਇਹ ਆਪਣੀ ਮਾਂ, ਜਿਸ ਦਾ ਨਾਂ ਗੁਰਚਰਨ ਕੌਰ ਸੀ, ਉਸ ਦੇ ਨਾਲ ਰਹਿੰਦਾ ਸੀ। ਕੇਜੇ ਸਿੰਘ ਦੀ ਉਮਰ ਲਗਭਗ 62-63 ਸਾਲ ਸੀ ਤੇ ਜੋ ਇਸ ਦੀ ਮਾਂ ਸੀ, ਉਸ ਦੀ ਉਮਰ ਲਗਭਗ 92 ਸਾਲ ਸੀ। ਕੇਜੇ ਸਿੰਘ ਨੇ ਵਿਆਹ ਨਹੀਂ ਕਰਵਾਇਆ ਸੀ, ਉਹ ਬਸ ਆਪਣੀ ਮਾਂ ਦੀ ਦੇਖਭਾਲ ਕਰਦਾ ਤੇ ਆਪਣਾ ਕੰਮ ਕਰਦਾ। ਜੋ ਕੇਜੇ ਸਿੰਘ ਦੀ ਭੈਣ ਸੀ, ਉਹ ਵੀ ਇੱਥੇ ਨਜ਼ਦੀਕ ਹੀ ਰਹਿੰਦੀ ਸੀ। ਉਹ ਵੀ ਅਕਸਰ ਕੇਜੇ ਸਿੰਘ ਦੇ ਘਰ ਆਇਆ ਜਾਇਆ ਕਰਦੀ ਸੀ ਆਪਣੀ ਮਾਂ ਦੀ ਸਾਂਭ ਸੰਭਾਲ ਕਰਨ, ਉਸ ਨੂੰ ਨਵਾਉਣ ਵਗੈਰਾ। ਦਿਨ ਲੰਘਦੇ ਨੇ, ਸਭ ਕੁਝ ਬੜਾ ਵਧੀਆ ਹੁੰਦਾ ਹੈ। ਗੱਲ ਹੈ 23 ਸਤੰਬਰ 2017 ਦੀ। ਦੁਪਹਿਰ ਵੇਲੇ ਭੈਣ ਆਪਣੇ ਬੇਟੇ ਨੂੰ ਲੈ ਕੇ ਕੇਜੇ ਸਿੰਘ ਦੇ ਘਰ ਆਉਂਦੀ ਆ। ਭੈਣ ਦਾ ਨਾਂ ਜਸਪਾਲ ਕੌਰ ਹੁੰਦਾ ਹੈ। ਉਹ ਹੁਣ ਘਰ ਦੀ ਡੋਰ ਬੈਲ ਵਜਾਉਂਦੀ ਹੈ, ਪਰ ਕੋਈ ਵੀ ਦਰਵਾਜ਼ਾ ਨਹੀਂ ਖੋਲ੍ਹਦਾ। ਕਈ ਵਾਰ ਡੋਰ ਬੈਲ ਵਜਾਉਣ ਤੋਂ ਬਾਅਦ ਫਿਰ ਭੈਣ ਆਪਣੇ ਭਰਾ ਦੇ ਫੋਨ ਤੇ ਕਾਲ ਕਰਦੀ ਹੈ, ਕਿਉਂਕਿ ਉਸਨੇ ਦੇਖਿਆ ਕਿ ਉਸ ਦੇ ਭਰਾ ਦੀ ਗੱਡੀ ਘਰੇ ਨਹੀਂ ਹੈਗੀ। ਜਦੋਂ ਕਾਲ ਕੀਤੀ ਜਾਂਦੀ ਹੈ ਤਾਂ ਫਿਰ ਭਰਾ ਫੋਨ ਨਹੀਂ ਚੱਕਦਾ। ਹੁਣ ਜੋ ਮਕਾਨ ਦਾ ਦਰਵਾਜ਼ਾ ਸੀ ਉਸ ਨੂੰ ਥੋੜਾ ਧੱਕਾ ਮਾਰਿਆ ਜਾਂਦਾ। ਜਦੋਂ ਹੀ ਧੱਕਾ ਮਾਰਿਆ ਜਾਂਦਾ ਤਾਂ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਖੁੱਲ੍ਹਣ ਤੋਂ ਬਾਅਦ ਜਦੋਂ ਮਾਂ ਪੁੱਤ ਦੋਨੋਂ ਘਰ ਦੇ ਅੰਦਰ ਦਾਖਲ ਹੁੰਦੇ ਨੇ ਤਾਂ ਜੋ ਮੰਜ਼ਰ ਉਹ ਦੇਖਦੇ ਨੇ ਉਹ ਬੜਾ ਹੀ ਭਿਆਨਕ ਸੀ। ਘਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਖੂਨ ਖਿੰਡਿਆ ਹੋਇਆ ਸੀ ਤੇ ਇੱਕ ਕਮਰੇ ਦੇ ਵਿੱਚ ਜੋ ਕੇਜੇ ਸਿੰਘ ਸੀ ਉਸ ਦੀ ਲਾਸ਼ ਪਈ ਸੀ। ਉਸ ਉੱਤੇ ਕਿਸੇ ਨੇ ਤੇਜ਼ ਧਾਰ ਹਥਿਆਰ ਨਾਲ ਵਾਰ ਕੀਤਾ ਹੋਇਆ ਸੀ। ਬੜੀ ਹੀ ਬੇਰਹਿਮੀ ਦੇ ਨਾਲ ਕੇਜੇ ਸਿੰਘ ਦਾ ਕਤਲ ਕੀਤਾ ਹੋਇਆ ਸੀ। ਦੂਸਰੇ ਕਮਰੇ ਦੇ ਵਿੱਚ ਜਦੋਂ ਕੁੜੀ ਜਾ ਕੇ ਦੇਖਦੀ ਹੈ, ਜਸਪਾਲ ਕੌਰ ਜਾ ਕੇ ਦੇਖਦੀ ਹੈ, ਤਾਂ ਉੱਥੇ ਉਸ ਦੀ 92 ਸਾਲਾ ਮਾਂ ਦੀ ਲਾਸ਼ ਪਈ ਹੁੰਦੀ ਹੈ। ਉਸ ਦਾ ਇੰਜ ਲੱਗ ਰਿਹਾ ਸੀ ਜਿਵੇਂ ਕਿਸੇ ਨੇ ਗਲ ਘੁੱਟ ਕੇ ਉਸ ਨੂੰ ਮਾਰ ਦਿੱਤਾ ਹੋਵੇ। ਘਰ ਦੇ ਵਿੱਚੋਂ ਸਮਾਨ ਵੀ ਗਾਇਬ ਸੀ ਤੇ ਕਾਰ ਵੀ ਗਾਇਬ ਸੀ। police ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ police ਆਉਂਦੀ ਹੈ, ਤਫਤੀਸ਼ ਕੀਤੀ ਜਾਂਦੀ ਹੈ, ਜਾਂਚ ਪੜਤਾਲ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਜੋ police ਹੁੰਦੀ ਹੈ ਉਸ ਨੂੰ ਇਹ ਮਾਮਲਾ ਲੁੱਟ ਦਾ ਲੱਗਦਾ ਹੈ, ਪਰ ਜਦੋਂ ਕੇਜੇ ਸਿੰਘ ਦੀ ਲਾਸ਼ police ਦੇਖਦੀ ਹੈ ਕਿ ਇੰਨੀ ਬੇਰਹਿਮੀ ਦੇ ਨਾਲ ਕੋਈ ਚੋਰ ਕਿਸੇ ਦਾ ਕਤਲ ਨਹੀਂ ਕਰ ਸਕਦਾ, ਇਸ ਪਿੱਛੇ ਕੋਈ ਨਾ ਕੋਈ ਰਾਜ ਹੈ। ਜੋ ਬੋਡੀਆਂ ਹੁੰਦੀਆਂ ਉਹਨਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਪੋਸਟਮਾਰਟਮ ਦੀ ਰਿਪੋਰਟ ਵੀ ਆ ਜਾਂਦੀ ਹੈ ਤਾਂ ਉਸ ਵਿੱਚ ਪਤਾ ਲੱਗਦਾ ਹੈ ਕਿ ਜੋ ਕੇਜੇ ਸਿੰਘ ਸੀ ਉਸ ਉੱਪਰ ਚਾਕੂਆਂ ਦੇ ਤਕਰੀਬਨ 16 ਤੋਂ 17 ਵਾਰ ਕੀਤੇ ਹੋਏ ਸੀ ਤੇ ਜੋ ਇਸ ਦੀ ਮਾਂ ਸੀ ਉਸ ਦਾ ਗਲ ਘੁੱਟ ਕੇ ਉਸ ਦੀ ਹੱਤਿਆ ਕੀਤੀ ਹੋਈ ਸੀ। police ਹੁਣ ਇਸ ਕਤਲ ਕੇਸ ਨੂੰ ਕਈ ਐਂਗਲਾਂ ਤੋਂ ਦੇਖਦੀ ਹੈ। ਇੱਕ ਤਾਂ ਲੁੱਟ ਦੇ ਐਂਗਲ ਤੋਂ, ਪਰ ਜਦੋਂ police ਨੂੰ ਪਤਾ ਲੱਗਦਾ ਕਿ 17 ਵਾਰ ਲਗਭਗ ਕੇਜੇ ਸਿੰਘ ਤੇ ਕੀਤੇ ਹੋਏ ਸੀ ਤਾਂ police ਨੂੰ ਇਹ ਵੀ ਲੱਗਦਾ ਕਿ ਕਿਸੇ ਦੀ ਰੰਜਿਸ਼ ਦੁਸ਼ਮਣੀ ਕਾਰਨ ਵੀ ਕੋਈ ਇਸ ਦਾ ਕਤਲ ਕਰ ਸਕਦਾ। ਜਾਣੀ ਦੋਨੋਂ ਐਂਗਲਾਂ ਤੋਂ police ਤਫਤੀਸ਼ ਕਰ ਰਹੀ ਸੀ। police ਨੂੰ ਇਹ ਵੀ ਪਤਾ ਲੱਗਦਾ ਕਿ ਜੋ ਕੇਜੇ ਸਿੰਘ ਦਾ ਭਰਾ ਗਾ ਉਹ ਵੀ ਇੱਥੇ ਨੇੜੇ ਹੀ ਰਹਿੰਦਾ ਹੈ ਤੇ ਉਸ ਦੇ ਨਾਲ ਵੀ ਕੇਜੇ ਸਿੰਘ ਦੀ ਨਹੀਂ ਬਣਦੀ ਸੀ, ਉਸ ਨਾਲ ਵੀ ਉਸ ਦਾ ਡਿਸਪਿਊਟ ਸੀ। ਤੇ ਰਿਸ਼ਤੇਦਾਰਾਂ ਤੋਂ ਇਹ ਵੀ ਪਤਾ ਲੱਗਿਆ ਕਿ ਕੇਜੇ ਸਿੰਘ ਨੇ ਦੱਸਿਆ ਸੀ ਕਿ ਮੇਰੇ ਘਰ ਦੇ ਕੋਲ ਅਣਪਛਾਤੇ ਬੰਦੇ ਘੁੰਮਦੇ ਦਿਖਾਈ ਦਿੱਤੇ ਗਏ ਤੇ ਇਸ ਦੇ ਘਰ ਕੋਲੋਂ ਇੱਕ ਰੋਡ ਵੀ ਮਿਲੀ ਸੀ। ਜਾਣੀ ਇਹ ਜੋ ਗੱਲ ਸੀ ਇਸ ਨਾਲ police ਨੂੰ ਸ਼ੱਕ ਕੇਜੇ ਸਿੰਘ ਦੇ ਭਰਾ ਤੇ ਵੀ ਸੀ। ਕਈ ਐਂਗਲ police ਦੇ ਸਾਹਮਣੇ ਸੀ, ਪਰ police ਇਸ ਕੇਸ ਦੇ ਵਿੱਚ ਫੂਕ ਫੂਕ ਕੇ ਕਦਮ ਰੱਖਣਾ ਚਾਹੁੰਦੀ ਸੀ। police ਨੇ ਇਸ ਕੇਸ ਦੇ ਵਿੱਚ ਤਕਰੀਬਨ 5 ਤੋਂ 600 ਬੰਦੇ ਤੋਂ ਪੁੱਛਗਿੱਛ ਕੀਤੀ ਤੇ ਸੀਸੀਟੀਵੀ ਕੈਮਰਿਆਂ ਦੀਆਂ ਫੁਟੇਜਾਂ ਦੇਖੀਆਂ ਗਈਆਂ। ਜਾਣੀ ਜੋ ਵੀ ਇਸ ਏਰੀਏ ਦੇ ਵਿੱਚ ਕੋਈ ਬੰਦਾ police ਨੂੰ ਲੱਗਿਆ, ਕਿਸੇ ਸੀਸੀਟੀਵੀ ਕੈਮਰੇ ਦੇ ਵਿੱਚ ਆਇਆ, ਹਰ ਇੱਕ ਤੋਂ ਪੁੱਛਗਿੱਛ ਕੀਤੀ ਗਈ, ਹਰ ਇੱਕ ਦੀ ਜਾਂਚ ਕੀਤੀ ਗਈ। ਤਕਰੀਬਨ ਇਸ ਕਤਲ ਨੂੰ ਹੋਏ ਇੱਕ ਮਹੀਨਾ ਲੰਘ ਜਾਂਦਾ ਹੈ। 25 ਅਕਤੂਬਰ 2017 ਆ ਜਾਂਦਾ ਹੈ। ਸੁਹਾਣਾ ਦੇ ਕੋਲ police ਨਾਕਾ ਲਾ ਕੇ ਖੜੀ ਸੀ।
ਤੇ police ਦੀ ਨਿਗਾਹ ਇੱਕ ਕਾਰ ਤੇ ਪੈਂਦੀ ਹੈ, ਆਈਕੋਨ ਫੋਰਡ ਕਾਰ ਦੇ ਉੱਤੇ, ਜੋ ਕਿ ਹਰੇ ਰੰਗ ਦੀ ਸੀ। ਇਹੀ ਕਾਰ ਜੋ ਸੀ ਕੇਜੇ ਸਿੰਘ ਦੀ ਸੀ, ਯਾਨੀ ਆਈਕੋਨ ਫੋਰਡ ਹਰੇ ਰੰਗ ਦੀ। ਹੁਣ police ਵਾਲੇ ਉਸ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ, ਪਰ ਉਸ ਕਾਰ ਦਾ ਜੋ ਨੰਬਰ ਹੁੰਦਾ ਉਹ ਅਲੱਗ ਹੁੰਦਾ। ਫਿਰ ਵੀ ਜਦੋਂ police ਵਾਲੇ ਇਸ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ ਤਾਂ ਜੋ ਕਾਰ ਦਾ ਡਰਾਈਵਰ ਹੁੰਦਾ ਉਹ ਕਾਰ ਨੂੰ ਰੋਕਣ ਦੀ ਬਜਾਏ ਉੱਥੋਂ ਤੇਜ਼ੀ ਦੇ ਨਾਲ ਭਜਾ ਕੇ ਲੈ ਜਾਂਦਾ ਹੈ, ਨਾਕਾ ਤੋੜ ਕੇ ਲੰਘ ਜਾਂਦਾ ਹੈ। ਪਰ police ਉਸ ਕਾਰ ਵਾਲੇ ਨੂੰ ਦਬੋਚ ਲੈਂਦੀ ਹੈ ਤੇ ਫਿਰ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਜੋ ਇਹ ਕਾਰ ਚਲਾ ਰਿਹਾ ਸੀ ਉਹ ਚਲਾ ਰਿਹਾ ਸੀ ਗੌਰਵ, ਜੋ ਕਿ ਬੁਲੰਦ ਸ਼ਹਿਰ ਯੂਪੀ ਦਾ ਰਹਿਣ ਵਾਲਾ ਸੀ। police ਇਸ ਨੂੰ ਗ੍ਰਿਫਤਾਰ ਕਰਦੀ ਹੈ ਤੇ ਜੋ ਕਾਰ ਹੁੰਦੀ ਹੈ ਉਸ ਦੀ ਤਲਾਸ਼ੀ ਲੈਤੀ ਜਾਂਦੀ ਹੈ। ਕਾਰ ਦੇ ਵਿੱਚੋਂ ਇੱਕ ਸਰਵਿਸ ਬੁੱਕ ਮਿਲਦੀ ਹੈ ਜਿਸ ਉੱਤੇ ਕੇਜੇ ਸਿੰਘ ਦਾ ਨਾਮ ਹੁੰਦਾ ਹੈ। ਹੁਣ police ਨੂੰ ਕਲੀਅਰ ਹੋ ਚੁੱਕਿਆ ਸੀ ਕਿ ਇਹ ਜੋ ਗੱਡੀ ਹੈ ਇਹ ਕੇਜੇ ਸਿੰਘ ਦੀ ਹੈ, ਪਰ ਜੋ ਗੌਰਵ ਹੁੰਦਾ ਉਸ ਨੇ ਉਸ ਗੱਡੀ ਦਾ ਨੰਬਰ ਬਦਲਾ ਦਿੱਤਾ ਸੀ, ਉਸ ਦੀ ਨੰਬਰ ਪਲੇਟ ਬਦਲੀ ਹੋਈ ਸੀ। ਹੁਣ police ਇਸ ਤੋਂ ਪੁੱਛਗਿੱਛ ਕਰਦੀ ਹੈ, ਬੜੀ ਸਖਤੀ ਦੇ ਨਾਲ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਰਾਜ ਉਗਲਦਾ ਹੈ ਤੇ ਜੋ ਇਹ ਕਹਾਣੀ ਦੱਸਦਾ ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕੋਈ ਇੰਨੀ ਕੁ ਗੱਲ ਪਿੱਛੇ ਕਿਸੇ ਦਾ ਕਤਲ ਕਿਵੇਂ ਕਰ ਸਕਦਾ ਹੈ ਤੇ ਛੋਟੀ ਜਿਹੀ ਗੱਲ ਕਿਵੇਂ ਕਿਸੇ ਦੀ ਮੌਤ ਦਾ ਕਾਰਨ ਬਣ ਸਕਦੀ। ਉਹ ਦੱਸਦਾ ਹੈ ਕਿ ਮੇਰਾ ਇੱਕ ਏਜੰਟ ਦੇ ਨਾਲ, ਜੋ Mohali ਦਾ ਰਹਿਣ ਵਾਲਾ ਸੀ, ਉਸ ਦੇ ਨਾਲ ਵਾਹ ਪੈ ਜਾਂਦਾ ਹੈ। ਗੌਰਵ ਦੱਸਦਾ ਹੈ ਕਿ ਮੈਂ ਕੈਨੇਡਾ ਚਲਿਆ ਗਿਆ ਸੀ, ਪਰ ਉੱਥੋਂ ਕਿਸੇ ਕਾਰਨ ਇਸ ਨੂੰ ਡਿਪੋਰਟ ਕਰ ਦਿੱਤਾ ਜਾਂਦਾ ਹੈ। ਫਿਰ ਇਹ ਆਪਣੇ ਘਰ ਯੂਪੀ ਨਹੀਂ ਜਾਂਦਾ, ਸਗੋਂ Mohali ਦੇ ਕੋਲ ਇੱਕ ਪਿੰਡ ਦੇ ਵਿੱਚ ਰਹਿਣ ਲੱਗ ਜਾਂਦਾ ਹੈ। ਇੱਥੇ ਏਜੰਟ ਦੇ ਨਾਲ ਇਹ ਮਿਲਦਾ ਹੈ ਤੇ ਏਜੰਟ ਇਸ ਨੂੰ ਇੱਕ ਹੋਰ ਦੇਸ਼ ਭੇਜ ਦਿੰਦਾ ਹੈ। ਇਸ ਨੂੰ ਟੂਰਿਸਟ ਵੀਜ਼ੇ ਤੇ ਭੇਜਿਆ ਜਾਂਦਾ, ਪਰ ਇਹ ਤਾਂ ਵਰਕ ਪਰਮਿਟ ਤੇ ਜਾਣਾ ਚਾਹੁੰਦਾ ਸੀ, ਬਾਹਰ ਜਾ ਕੇ ਕੰਮ ਕਰਨਾ ਚਾਹੁੰਦਾ ਸੀ। ਉੱਥੋਂ ਇਸ ਨੂੰ ਮੋੜ ਦਿੱਤਾ ਜਾਂਦਾ ਤੇ ਇਹ ਏਜੰਟ ਨੂੰ ਕਹਿੰਦਾ ਕਿ ਮੇਰੇ ਪੈਸੇ ਵਾਪਸ ਕਰ, ਤੂੰ ਮੇਰੇ ਨਾਲ ਧੋਖਾ ਕੀਤਾ। ਹੁਣ ਪੈਸੇ ਲੈਣ ਲਈ ਇਹ ਏਜੰਟ ਕੋਲ ਗੇੜੇ ਮਾਰਦਾ ਹੁੰਦਾ ਹੈ ਤੇ ਏਜੰਟ ਦਾ ਜੋ ਦਫ਼ਤਰ ਹੁੰਦਾ ਉਹ ਫੇਸ 3V2 ਦੇ ਵਿੱਚ ਹੁੰਦਾ, ਜਿੱਥੇ ਕੇਜੇ ਸਿੰਘ ਦਾ ਘਰ ਸੀ। ਇਹ ਲਗਾਤਾਰ ਉਸ ਏਜੰਟ ਦੇ ਨਾਲ ਸੰਪਰਕ ਦੇ ਵਿੱਚ ਰਹਿੰਦਾ ਹੈ, ਉਸ ਤੋਂ ਪੈਸੇ ਮੰਗਣ ਆਉਂਦਾ ਰਹਿੰਦਾ ਹੈ। ਇੱਕ ਦਿਨ ਇਹ ਏਜੰਟ ਦੇ ਕੋਲ ਆਉਂਦਾ ਹੈ, ਪਰ ਏਜੰਟ ਦੇ ਦਫ਼ਤਰ ਨੂੰ ਜਿੰਦਾ ਲੱਗਿਆ ਹੋਇਆ ਸੀ। ਹੁਣ ਇਹ ਇੱਥੇ ਬੈਠ ਕੇ ਉਸ ਦੀ ਉਡੀਕ ਕਰਦਾ ਹੈ। ਉਡੀਕ ਕਰਦਾ ਕਰਦਾ ਇਹ ਕੇਜੇ ਸਿੰਘ ਦੇ ਘਰ ਦੇ ਸਾਹਮਣੇ ਇੱਕ ਪਾਰਕ ਹੁੰਦਾ ਹੈ, ਉਸ ਵਿੱਚ ਜਾ ਕੇ ਬੈਠ ਜਾਂਦਾ ਹੈ। ਪਰ ਕੇਜੇ ਸਿੰਘ ਤਾਂ ਪਹਿਲਾਂ ਵੀ ਇਹ ਗੱਲ ਕਹਿ ਰਿਹਾ ਸੀ ਕਿ ਮੇਰੀ ਕੋਈ ਰੇਕੀ ਕਰ ਰਿਹਾ ਹੈ।
ਉਹ ਮਕਾਨ ਦੇ ਵਿੱਚੋਂ ਪਾਰਕ ਦੇ ਵਿੱਚ ਘੁੰਮ ਰਹੇ ਗੌਰਵ ਨੂੰ ਦੇਖਦਾ ਰਹਿੰਦਾ ਹੈ। ਜਦੋਂ ਉਹ ਦੇਖਦਾ ਕਿ ਇਹ ਬੰਦਾ ਇੱਥੇ ਘੁੰਮ ਫਿਰ ਰਿਹਾ ਹੈ ਤੇ ਜਾਣ ਦਾ ਨਾਂ ਨਹੀਂ ਲੈ ਰਿਹਾ, ਸ਼ਾਇਦ ਇਹ ਕੋਈ ਗੜਬੜ ਕਰੇਗਾ। ਹੁਣ ਕਾਫੀ ਸਮਾਂ ਤਾਂ ਕੇਜੇ ਸਿੰਘ ਉਸ ਵੱਲ ਦੇਖਦਾ ਰਹਿੰਦਾ, ਪਰ ਆਖਰ ਉਸ ਤੋਂ ਰਿਹਾ ਨਹੀਂ ਜਾਂਦਾ ਤੇ ਉਹ ਆਪਣੇ ਘਰ ਵਿੱਚੋਂ ਨਿਕਲ ਕੇ ਗੌਰਵ ਦੇ ਕੋਲ ਜਾਂਦਾ ਹੈ ਤੇ ਇਸ ਨੂੰ ਕਹਿੰਦਾ ਕਿ ਹਾਂ ਵੀ ਤੂੰ ਇੱਥੇ ਕੀ ਕਰ ਰਿਹਾ? ਤਾਂ ਇਸ ਨੇ ਕਿਹਾ ਕਿ ਮੈਂ ਕੰਮ ਆਇਆ। ਕੇਜੇ ਸਿੰਘ ਇਸ ਨਾਲ ਬਹਿਸ ਪੈਂਦਾ ਹੈ ਤੇ ਹੁਣ ਇਹ ਵੀ ਕੇਜੇ ਸਿੰਘ ਨਾਲ ਬਹਿਸਬਾਜ਼ੀ ਕਰਦਾ ਹੈ। ਇਹ ਬਹਿਸਬਾਜ਼ੀ ਇੱਥੇ ਤੱਕ ਪਹੁੰਚ ਜਾਂਦੀ ਹੈ ਕਿ ਜੋ ਕੇਜੇ ਸਿੰਘ ਹੁੰਦਾ ਉਹ ਗੁੱਸੇ ਦੇ ਵਿੱਚ ਗੌਰਵ ਦੇ ਮੂੰਹ ਤੇ ਚਪੇੜ ਮਾਰਦਾ ਹੈ। ਗੌਰਵ ਇੱਥੋਂ ਚਲਿਆ ਜਾਂਦਾ ਹੈ, ਪਰ ਗੌਰਵ ਨੂੰ ਬਹੁਤ ਜ਼ਿਆਦਾ ਗੁੱਸਾ ਸੀ। ਉਸ ਤੋਂ ਬਾਅਦ ਗੌਰਵ ਇੱਕ ਚਾਕੂ ਖਰੀਦਦਾ ਹੈ। ਚਾਕੂ ਖਰੀਦਣ ਤੋਂ ਬਾਅਦ ਜਦੋਂ ਹਨੇਰਾ ਹੋ ਜਾਂਦਾ ਹੈ ਤਾਂ ਇਹ ਕੇਜੇ ਸਿੰਘ ਦੇ ਘਰ ਆਉਂਦਾ ਹੈ, ਬੈਲ ਵਜਾਉਂਦਾ ਹੈ। ਬੈਲ ਵਜਾ ਕੇ ਆਪ ਕੰਧ ਦੇ ਨਾਲ ਖੜ ਜਾਂਦਾ ਹੈ। ਕੇਜੇ ਸਿੰਘ ਹੁਣ ਜਦੋਂ ਦਰਵਾਜ਼ਾ ਖੋਲ੍ਹਦਾ ਹੈ ਤਾਂ ਇਹ ਉਸ ਉੱਤੇ ਹਮਲਾ ਕਰ ਦਿੰਦਾ ਹੈ ਤੇ ਉਸ ਨੂੰ ਧੂਹ ਕੇ ਘਰ ਦੇ ਅੰਦਰ ਹੀ ਲੈ ਜਾਂਦਾ ਹੈ ਤੇ ਉਸ ਉੱਪਰ ਬਾਰ-ਬਾਰ ਚਾਕੂਆਂ ਨਾਲ ਅਟੈਕ ਕਰਦਾ ਹੈ ਤੇ ਆਖਰ ਕੇਜੇ ਸਿੰਘ ਦੀ ਮੌਤ ਹੋ ਜਾਂਦੀ ਹੈ। ਤੇ ਹੁਣ ਜੋ ਕੇਜੇ ਸਿੰਘ ਸੀ ਉਸ ਦੀਆਂ ਚੀਕਾਂ ਸੁਣ ਕੇ ਜੋ ਕੇਜੇ ਸਿੰਘ ਦੀ ਮਾਂ ਸੀ ਉਹ ਦੂਸਰੇ ਕਮਰੇ ਦੇ ਵਿੱਚ ਪਈ ਸੀ, ਉਹ ਵੀ ਰੌਲਾ ਪਾਉਣ ਲੱਗ ਜਾਂਦੀ ਹੈ। ਤੇ ਕੇਜੇ ਸਿੰਘ ਨੂੰ ਮਾਰਨ ਤੋਂ ਬਾਅਦ ਗੌਰਵ ਸੋਚਦਾ ਕਿ ਮੈਂ ਕੋਈ ਵੀ ਸਬੂਤ ਨਹੀਂ ਛੱਡਣਾ ਚਾਹੁੰਦਾ ਤੇ ਉਸ ਤੋਂ ਬਾਅਦ ਇਹ ਕੇਜੇ ਸਿੰਘ ਦੀ ਮਾਂ ਗੁਰਚਰਨ ਕੌਰ ਦੇ ਗਲ ਦੇ ਵਿੱਚ ਕੱਪੜਾ ਪਾ ਕੇ ਉਸ ਦਾ ਵੀ ਗਲ ਘੁੱਟ ਦਿੰਦਾ, ਉਸ ਦਾ ਵੀ ਕਤਲ ਕਰ ਦਿੰਦਾ ਤੇ ਫਿਰ ਘਰ ਦਾ ਜੋ ਕੀਮਤੀ ਸਮਾਨ ਹੁੰਦਾ ਉਹ ਚੱਕ ਕੇ ਕੇਜੇ ਸਿੰਘ ਦੀ ਗੱਡੀ ਵਿੱਚ ਰੱਖ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਤੇ ਜੋ ਕੇਜੇ ਸਿੰਘ ਦੀ ਭੈਣ ਹੁੰਦੀ ਹੈ ਉਹ ਜਦੋਂ ਦੂਸਰੇ ਦਿਨ, ਇਹ ਜੋ ਵਾਰਦਾਤ ਸੀ ਇਹ 22 ਸਤੰਬਰ 2017 ਦੀ ਤਕਰੀਬਨ 9-10 ਵਜੇ ਦੀ ਵਾਰਦਾਤ ਹੁੰਦੀ ਹੈ ਤੇ ਕੇਜੇ ਸਿੰਘ ਦੀ ਭੈਣ ਜਦੋਂ ਦੂਸਰੇ ਦਿਨ ਆਉਂਦੀ ਹੈ ਤਾਂ ਉਹ ਇਹ ਸਾਰਾ ਕੁਝ ਦੇਖਦੀ ਹੈ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। police ਆਉਂਦੀ ਹੈ, police ਤਫਤੀਸ਼ ਕਰਦੀ ਹੈ ਤੇ ਜੋ ਗੌਰਵ ਹੁੰਦਾ ਇਹ ਤਕਰੀਬਨ 1 ਮਹੀਨੇ ਬਾਅਦ, ਕਤਲ ਤੋਂ 1 ਮਹੀਨੇ ਬਾਅਦ police ਦੇ ਹੱਥ ਆਉਂਦਾ ਹੈ। police ਇਸ ਉੱਤੇ ਕੇਸ ਦਰਜ ਕਰਦੀ ਹੈ, ਇਸ ਨੂੰ ਜੇਲ੍ਹ ਭੇਜ ਦਿੰਦੀ ਹੈ ਤੇ ਇਸ ਉੱਪਰ ਹੁਣ ਅਦਾਲਤ ਵਿੱਚ ਕੇਸ ਚੱਲ ਰਿਹਾ। ਦੇਖਣਾ ਹੋਵੇਗਾ ਕਿ ਅਦਾਲਤ ਵੱਲੋਂ ਗੌਰਵ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਕਿਵੇਂ ਇੱਕ ਮੁੰਡੇ ਨੇ ਇੱਕ ਥੱਪੜ ਜਦੋਂ ਉਸ ਦੇ ਪੈਂਦਾ ਤਾਂ ਉਹ ਇੰਨੀ ਬੇਇੱਜ਼ਤੀ ਮੰਨ ਜਾਂਦਾ ਕਿ ਉਸ ਨੇ ਸੋਚਿਆ ਕਿ ਮੈਂ ਇਸ ਬੰਦੇ ਦਾ ਕਤਲ ਕਰ ਦੇਵਾਂਗਾ ਤੇ ਉਹ ਇਸ ਦਾ ਤਾਂ ਕਤਲ ਕਰਦਾ ਹੀ ਕਰਦਾ, ਨਾਲ ਇਸ ਦੀ ਮਾਂ ਦਾ ਵੀ ਕਤਲ ਕਰ ਦਿੰਦਾ ਹੈ।
ਤੇ ਕੇਜੇ ਸਿੰਘ ਨੇ ਸ਼ਾਇਦ ਇਹ ਨਹੀਂ ਸੋਚਿਆ ਹੋਊ ਕਿ ਕੋਈ ਜਿਸ ਦੇ ਨਾਲ ਮੈਂ ਬਹਿਸਬਾਜ਼ੀ ਕਰਾਂਗਾ, ਜਿਸ ਦੇ ਇੱਕ ਥੱਪੜ ਮਾਰਾਂਗਾ, ਉਹ ਮੇਰਾ ਕਤਲ ਕਰ ਦੇਵੇਗਾ, ਮੇਰੀ ਮਾਂ ਦਾ ਕਤਲ ਕਰ ਦੇਵੇਗਾ। ਤੁਹਾਡੇ ਇਸ ਘਟਨਾ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।